ਬਾਬੇ ਆਪਾਂ ਸਰਹੰਦ ਪਹੁੰਚ ਚੁੱਕੇ ਆਂ ਤੇ ਆਪਾਂ ਪਹੁੰਚ ਚੁੱਕੇ ਆਮ ਖਾਸ ਬਾਗ ਟੱਪ ਕੇ ਅੱਗੇ, ਜਿੱਥੋਂ ਇੱਕ ਰਸਤਾ ਚੰਡੀਗੜ੍ਹ ਨੂੰ ਜਾਂਦਾ ਜੋਤੀ ਸਰੂਪ ਗੁਰਦੁਆਰਾ ਸਾਹਿਬ ਨੂੰ, ਇੱਕ ਫਤਿਹਗੜ੍ਹ ਸਾਹਿਬ ਨੂੰ ਤੇ ਅੱਗੇ ਲੰਘ ਜਾਂਦਾ ਮੋਰਿੰਡੇ। ਇੱਥੋਂ ਜਿਹੜੀਆਂ ਅੱਗੇ ਬੱਤੀਆਂ ਆਉਣਗੀਆਂ, ਬੱਤੀਆਂ ਤੋਂ ਆਪਾਂ ਹੋ ਜਾਣਾ ਜੀ ਰਾਈਟ ਹੈਂਡ, ਠੀਕ ਹੈ ਜੀ। ਜੋਤੀ ਸਰੂਪ ਜਿਹੜਾ ਚੰਡੀਗੜ੍ਹ ਨੂੰ ਰਸਤਾ ਜਾਂਦਾ ਤੇ ਉੱਥੇ ਜਾ ਕੇ ਤੁਹਾਨੂੰ ਅੱਗੇ ਨਾਲ ਇਹ ਲੋਕੇਸ਼ਨ ਆ ਬੜੀ ਘੈਂਟ ਆ ਤੇ ਬਾਈ ਨੇ ਸ਼ਾਪ ਕਰੀ ਆ, ਤੁਹਾਨੂੰ ਦੱਸਿਆ ਆਪਾਂ ਨੇ, ਤੇ ਉਹ ਸਾਰੀ ਡਿਟੇਲ ਦਿੰਦੇ ਆ ਉਹਨਾਂ ਬਾਰੇ, ਕੀ ਕੀ ਉਹਨਾਂ ਕੋਲ ਮਿਲਦਾ, ਕੀ ਨਹੀਂ, ਕਿੱਦਾਂ, ਸਾਰੀ ਡਿਟੇਲ A to Z ਆਪਾਂ ਤੁਹਾਨੂੰ ਦੱਸਾਂਗੇ। ਬੜੀ ਘੈਂਟ ਲੋਕੇਸ਼ਨ ਬਾਈ ਨੇ ਬਣਾਈ ਆ ਬਹੁਤ ਮਿਹਨਤ ਕਰਕੇ। ਬਾਬਿਓ ਆ ਗਿਆ ਚੌਰੇ ਰਸਤਾ, ਆਪਣੇ ਚਰਸਤਾ, ਠੀਕ ਆ ਜੀ। ਸਾਹਮਣੇ ਬੁੱਤ ਲੱਗਿਆ ਵਾ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਤੇ ਆਪਾਂ ਜਾਣਾ ਚੰਡੀਗੜ੍ਹ ਵੱਲ ਨੂੰ। ਇੱਧਰ ਇਹ ਲੰਘ ਗਿਆ ਫਤਿਹਗੜ੍ਹ ਸਾਹਿਬ ਨੂੰ, ਠੀਕ ਆ ਜੀ, ਤੇ ਆਪਾਂ ਜਾਣਾ ਇੱਧਰ ਨੂੰ। ਤੇ ਅੱਗੇ ਨਾਲ ਇਹ ਆਹ ਜਿਹੜਾ ਬੋਰਡ ਲੱਗਿਆ ਵਾ ਅੱਗੇ ਲਾਂਡਰਾਂ ਦਾ, ਇਹਦੇ ਨਾਲ ਇਹ ਖੰਡਾ ਚੌਂਕ ਆ ਤੇ ਉੱਥੋਂ ਆਪਾਂ ਰਾਈਟ ਸਾਈਡ ਹੋ ਕੇ ਥੋੜਾ ਬੈਕ ਆਉਣਾ ਵਾਪਸ ਪਿੱਛੇ ਨੂੰ, ਜਿੱਧਰੋਂ ਚੰਡੀਗੜ੍ਹ ਵੱਲ ਨੂੰ ਆਉਣੇ ਆ। ਜੇ ਤੁਸੀਂ ਉੱਧਰੋਂ ਆਉਣੇ ਫਿਰ ਤਾਂ ਸਿੱਧੇ ਹੀ ਆਉਣਾ ਆ। ਜੇ ਇੱਧਰੋਂ ਫਤਿਹਗੜ੍ਹ ਸਾਹਿਬ ਨੂੰ ਜਾਂਦੇ ਹੋ ਤਾਂ ਅੱਗੇ ਕੱਟ ਆਊਗਾ, ਉਹਦੇ ਨਾਲ ਖੰਡਾ ਸਾਹਿਬ ਚੌਂਕ ਆ ਤੇ ਉਹ ਤੋਂ ਆਪਾਂ ਨੇ ਵਾਪਸ ਬੈਕ ਆ ਜਾਣਾ। ਇਹ ਆ ਗਿਆ ਚਰਸਤਾ ਤੇ ਇੱਧਰ ਆ ਗਿਆ ਗੇਟ। ਉਹ ਸਾਹਮਣੇ ਉਰੇ ਖੰਡਾ ਸਾਹਿਬ ਦਾ ਜੋ ਚੌਂਕ ਆ ਉਹ ਆ ਤੇ ਆਪਾਂ ਚੱਲੀਏ ਬੈਕ। ਤੇ ਉਰੇ ਭਰਾ ਨੇ ਇੱਕ ਤਾਂ ਆਪਣੇ IT care ਆ ਤੇ ਨਾਲ ਹੋਰ ਜੂਸ ਬਾਰ ਬਣਾਇਆ, ਉਹਦੀ ਸਾਰੀ ਦਿੰਦੇ ਆ ਡਿਟੇਲ ਜੀ।
ਜਾਂ ਮਤਲਬ ਕਿ ਕੁਝ ਤਾਂ ਕਿਸਾਨੀ ਧਰਨੇ ਦੇ ਵਿੱਚ ਜਾਂਦੇ ਸੀ, ਕਾਫੀ ਜ਼ਿਆਦਾ ਇਨਵੋਲਵ ਸੀਗੇ। ਉਦੋਂ MSP ਦੇ ਮੁੱਦੇ ਨੂੰ ਲੈ ਕੇ, ਹੋਰ ਕਈ ਚੀਜ਼ਾਂ ਨੂੰ ਲੈ ਕੇ ਦਿਮਾਗ ਦੇ ਵਿੱਚ ਖਿਆਲ ਸੀ। ਬੇਸਿਕਲੀ ਮੈਂ ਇੱਕ ਕੰਪਿਊਟਰ ਇੰਜੀਨੀਅਰ ਹਾਂ। ਲੋਕਾਂ ਲਈ ਵੀ ਕੁਝ ਨਾ ਕੁਝ ਮੈਸੇਜ ਦਿੱਤਾ ਜਾਵੇ ਕਿ ਤੁਸੀਂ ਕੁਝ ਨਾ ਕੁਝ ਇਦਾਂ ਦਾ ਕਰ ਸਕਦੇ ਹੋ। ਮੈਂ ਪਿਛਲੇ 13 ਸਾਲ ਤੋਂ ਇੱਕ ਲੈਪਟਾਪ ਚਿਪ ਲੈਵਲ ਇੰਜੀਨੀਅਰ ਹਾਂ ਜੀ, IT care ਜਾਵੇ ਅੱਗੇ, ਹੈ ਨਾ, ਆਪਣੀ ਐਗਰੀਕਲਚਰ ਦੇ ਨੂੰ ਲੈ ਕੇ ਕਿਵੇਂ ਇਹਨੂੰ ਇੰਪਰੂਵ ਕੀਤਾ ਜਾਵੇ। ਫਿਰ ਉਹ ਮਾਈਂਡਸੈਟ ਦੇ ਨਾਲ ਅਸੀਂ ਸੋਚਿਆ ਕਿ ਕੁਝ ਐਦਾਂ ਦਾ ਪ੍ਰੋਡਕਟ ਲਾਂਚ ਕਰਿਆ ਜਾਵੇ ਜਿਹਦੇ ਨਾਲ ਸ਼ਹਿਰ ਦੇ ਲੋਕਾਂ ਨੂੰ ਵੀ ਇੱਕ ਹੈਲਦੀ ਚੀਜ਼, ਆਰਗੈਨਿਕ।
ਨਾਮ ਆ ਵੀਰੇ ਆਪਣਾ?
ਮੇਰਾ ਨਾਮ ਵੀਰੇ ਸਤਵਿੰਦਰ ਸਿੰਘ।
ਕਦੋਂ ਤੋਂ ਕੀਤਾ ਵੀਰੇ ਆਪਣੇ ਕੰਮ?
ਇਹ ਵੀ ਜੀ ਆਪਾਂ ਪਿਛਲੇ ਵੀਕ ਸ਼ੁਰੂ ਕੀਤਾ ਜੀ।
ਕਿਵੇਂ ਤੁਹਾਡੇ ਦਿਮਾਗ ਦੇ ਵਿੱਚ ਵੀਰੇ ਇਹ ਆਈਡੀਆ ਆਇਆ?
ਇਹ ਵੀ ਜੀ ਆਈਡੀਆ ਮਤਲਬ ਕਿ ਕੁਝ ਤਾਂ ਕਿਸਾਨੀ ਧਰਨੇ ਦੇ ਵਿੱਚ ਜਾਂਦੇ ਸੀ, ਕਾਫੀ ਜ਼ਿਆਦਾ ਇਨਵੋਲਵ ਸੀਗੇ। ਉਦੋਂ MSP ਦੇ ਮੁੱਦੇ ਨੂੰ ਲੈ ਕੇ, ਹੋਰ ਕਈ ਚੀਜ਼ਾਂ ਨੂੰ ਲੈ ਕੇ ਦਿਮਾਗ ਦੇ ਵਿੱਚ ਖਿਆਲ ਸੀ। ਬੇਸਿਕਲੀ ਮੈਂ ਇੱਕ ਕੰਪਿਊਟਰ ਇੰਜੀਨੀਅਰ ਹਾਂ। ਕੰਪਿਊਟਰ ਇੰਜੀਨੀਅਰਿੰਗ ਹੋਣ ਦੇ ਨਾਲ ਨਾਲ ਮੇਰੇ ਜੋ ਪੁਰਖਿਆਂ ਤੋਂ ਅਸੀਂ ਖੇਤੀਬਾੜੀ ਕਰਦੇ ਹਾਂ ਨਾ ਜੀ, ਤੇ ਉਦੋਂ ਇਹ ਪਲਾਨ ਸੀਗਾ ਕਿ ਕੁਛ ਨਾ ਕੁਛ ਐਦਾਂ ਦਾ ਕੀਤਾ ਜਾਵੇ ਜਿਹਦੇ ਨਾਲ ਖੇਤੀ ਦੇ ਵਿੱਚ ਕੁਝ ਆਪਣੇ ਆਪ ਨੂੰ ਵੀ ਗਰੋ ਕੀਤਾ ਜਾਵੇ, ਆਪਣੀ ਖੇਤੀ ਨੂੰ ਵੀ ਕੁਝ ਅਪਡੇਟ ਕੀਤਾ ਜਾਵੇ ਤੇ ਲੋਕਾਂ ਲਈ ਵੀ ਕੁਝ ਨਾ ਕੁਝ ਮੈਸੇਜ ਦਿੱਤਾ ਜਾਵੇ ਕਿ ਤੁਸੀਂ ਕੁਝ ਨਾ ਕੁਝ ਐਦਾਂ ਦਾ ਕਰ ਸਕਦੇ ਹੋ। ਮੈਂ ਪਿਛਲੇ 13 ਸਾਲ ਤੋਂ ਇੱਕ ਲੈਪਟਾਪ ਚਿਪ ਲੈਵਲ ਇੰਜੀਨੀਅਰ ਹਾਂ ਜੀ। IT care FGS ਦੇ ਨਾਮ ਤੇ ਮੇਰਾ ਆਫਿਸ ਹੈ, ਜਸਟ ਮੇਰੇ ਨਾਲ ਹੀ ਹੈਗਾ ਮੇਰਾ ਆਫਿਸ। ਤੇ ਉਦੋਂ ਫਿਰ ਲਾਸਟ ਈਅਰ ਅਸੀਂ ਇਹ ਇੱਕ ਸ਼ਾਪ ਬਾਏ ਕੀਤੀ ਉਰੇ, ਉਹਦੇ ਵਿੱਚ ਫਿਰ ਪਲਾਨ ਕੀਤਾ ਕਿ ਇਹਨੂੰ ਕਿਵੇਂ ਐਗਜ਼ੀਕਿਊਟ ਕੀਤਾ ਜਾਵੇ ਅੱਗੇ, ਹੈ ਨਾ, ਆਪਣੀ ਐਗਰੀਕਲਚਰ ਦੇ ਨੂੰ ਲੈ ਕੇ ਕਿਵੇਂ ਇਹਨੂੰ ਇੰਪਰੂਵ ਕੀਤਾ ਜਾਵੇ। ਫਿਰ ਉਹ ਮਾਈਂਡਸੈਟ ਦੇ ਨਾਲ ਅਸੀਂ ਸੋਚਿਆ ਕਿ ਕੁਝ ਐਦਾਂ ਦਾ ਪ੍ਰੋਡਕਟ ਲਾਂਚ ਕਰਿਆ ਜਾਵੇ ਜਿਹਦੇ ਨਾਲ ਸ਼ਹਿਰ ਦੇ ਲੋਕਾਂ ਨੂੰ ਵੀ ਇੱਕ ਹੈਲਦੀ ਚੀਜ਼, ਆਰਗੈਨਿਕ ਚੀਜ਼ ਮਿਲੇ ਤੇ ਪਲੱਸ ਅਸੀਂ ਆਪਣੀ ਐਗਰੀਕਲਚਰ ਨੂੰ MSP ਦੀ ਜਗ੍ਹਾ ਲੜਨ ਨਾਲੋਂ MRP ਦੇ ਰੇਟਾਂ ਦੇ ਉੱਤੇ ਵੇਚਿਆ ਜਾਵੇ। ਤੇ ਲੋਕਾਂ ਨੂੰ ਵੀ ਜੋ ਕਿ ਖੇਤੀਬਾੜੀ ਕਰਦੇ ਨੇ, ਜੋ ਨਵੇਂ ਮੁੰਡੇ ਬਾਹਰ ਜਾ ਰਹੇ ਨੇ, ਆਪਣੇ ਪੰਜਾਬ ਨੂੰ ਛੱਡ ਰਹੇ ਨੇ, ਉਹਨਾਂ ਲਈ ਵੀ ਇੱਕ ਸੇਧ ਜਾਂ ਮੈਸੇਜ ਦੇਣ ਦਾ ਕੋਸ਼ਿਸ਼ ਕੀਤੀ ਹੈ ਕਿ ਉਹ ਇੰਡੀਆ ਰਹਿਣ, ਪੰਜਾਬ ਰਹਿਣ, ਪੰਜਾਬ ਨੂੰ ਖੁਸ਼ਹਾਲ ਕਰਨ ਤੇ ਇੱਕ ਨਵੀਂ ਆਪਣੀ ਖੇਤੀਬਾੜੀ ਨੂੰ ਅੱਗੇ ਕਿਵੇਂ ਉਹ ਤਰੱਕੀ ਦੇ ਰਾਹਾਂ ਤੇ ਲਿਜਾ ਸਕਦੇ ਨੇ, ਕਿਵੇਂ ਉਹ ਆਪਣੇ ਪ੍ਰੋਡਕਟਸ ਨੂੰ ਇੱਕ MSP ਦੀ ਲੜਾਈ ਲੜਨ ਦੇ ਤੋਂ ਬਿਨਾਂ ਇੱਕ MRP ਦੇ ਰੂਪ ਦੇ ਵਿੱਚ ਉਹ ਵੇਚ ਸਕਦੇ ਨੇ, ਆਪਣੇ ਪ੍ਰੋਡਕਟਸ ਨੂੰ ਪੇਟੈਂਟ ਕਰਾ ਸਕਦੇ ਨੇ, FSSAI ਤੋਂ ਪੇਟੈਂਟ ਕਰਾ ਕੇ ਉਹਨਾਂ ਆਪਣੇ ਪ੍ਰੋਡਕਟ ਨੂੰ ਰਜਿਸਟਰ ਕਰਾ ਕੇ ਉਹ ਅੱਗੇ ਕਿਵੇਂ ਆਪਣੇ ਬਿਜ਼ਨਸ ਨੂੰ ਗਰੋ ਕਰ ਸਕਦੇ ਨੇ। ਇੱਕ ਉੱਦਾਂ ਦਾ ਇੱਕ ਅਸੀਂ ਮਾਡਲ ਲਾਂਚ ਕੀਤਾ ਜਿਹਦੇ ਵਿੱਚ ਅਸੀਂ ਸ਼ੂਗਰ ਕੇਨ ਜੂਸ ਕੈਫੇ ਸ਼ੁਰੂ ਕੀਤਾ, ਜਿਹਦੇ ਵਿੱਚ ਵਿਦਆਊਟ ਐਨੀ ਆਈਸ, ਕੋਈ ਬਰਫ਼ ਜਾਂ ਕਿਸੇ ਵੀ ਚੀਜ਼ ਤੋਂ ਬਿਨਾਂ ਜੋ ਸ਼ੂਗਰ ਕੇਨ ਆ, ਉਹਦੀ ਪ੍ਰੋਡਕਸ਼ਨ ਵੀ ਅਸੀਂ ਵਿਦਆਊਟ ਐਨੀ ਪੈਸਟੀਸਾਈਡ ਪ੍ਰੋਡਕਸ਼ਨ ਸ਼ੁਰੂ ਕੀਤੀ ਹੈ। ਤੇ ਨਾਲ ਨਾਲ ਅਸੀਂ ਇੱਥੇ ਡੀਫਰੀਜ਼ਰਸ ਵਗੈਰਾ ਵਨ ਟਾਈਮ ਹਾਈਬ੍ਰਿਡ ਮਸ਼ੀਨਸ ਦੇ ਨਾਲ ਕੋਸ਼ਿਸ਼ ਕੀਤੀ ਹੈ ਕਿ ਇੱਕ ਸ਼ੁੱਧ ਤੇ ਫਰੈਸ਼ ਜੂਸ ਲੋਕਾਂ ਤੱਕ ਪਹੁੰਚਾਇਆ ਜਾਵੇ ਤੇ ਔਰ ਲੋਕਾਂ ਦੀ ਸਿਹਤ ਵੀ ਅੱਛੀ ਰਹੇ। ਉਹਦੇ ਵਿੱਚ ਕੁਝ ਹੋਰ ਐਫਰਟਸ ਕਰਕੇ ਅਸੀਂ ਨਾ ਇਹਦੇ ਵਿੱਚ ਫਲੇਵਰਸ ਇੰਟਰੋਡਿਊਸ ਕੀਤੇ ਆ। ਜਿੱਦਾਂ ਕਿ ਤੁਸੀਂ ਦੇਖ ਰਹੇ ਹੋ ਕਿ ਮੈਨਿਊ ਦੇ ਵਿੱਚ ਅਸੀਂ ਬਹੁਤ ਸਾਰੇ ਫਲੇਵਰਸ ਇੰਟਰੋਡਿਊਸ ਕੀਤੇ ਆ। ਇਹ ਫਲੇਵਰਸ ਹੈ ਜਿਹੜੇ ਕੋਈ ਵੀ ਆਰਟੀਫਿਸ਼ੀਅਲ ਨਹੀਂ ਕੀਤਾ। ਅਗਰ ਤੁਸੀਂ ਕੋਈ ਕਸਟਮਰ ਚਾਹੁੰਦਾ ਕਿ ਮੈਨੂੰ ਮੈਂਗੋ ਸ਼ੇਕ ਚਾਹੀਦਾ ਜਾਂ ਕੁਝ ਸਟ੍ਰਾਬੇਰੀ ਸ਼ੇਕ ਚਾਹੀਦਾ, ਤਾਂ ਉਹ ਫਰੂਟ ਮਿਕਸ ਕਰਕੇ ਹੀ ਅਸੀਂ ਉਹ ਫਲੇਵਰਸ ਇੰਟਰੋਡਿਊਸ ਕੀਤੇ ਆ। ਤੇ ਹੋਪ ਸੋ ਲੋਕਾਂ ਨੂੰ ਇੱਕ ਅੱਛਾ ਸਟਾਰਟਅਪ ਮਿਲ ਰਿਹਾ ਹੈ। ਪਿਛਲੇ ਵੀਕ ਅਸੀਂ ਸ਼ੁਰੂ ਕੀਤਾ ਇਹ। ਪਿਛਲੇ ਵੀਕ ਤੋਂ ਲੋਕ ਕਾਫੀ ਜੋ ਵੀ ਇੱਥੇ ਆ ਰਹੇ ਆ, ਕਾਫੀ ਜ਼ਿਆਦਾ ਐਪਰੀਸ਼ੀਏਟ ਕਰ ਰਹੇ ਆ ਸਾਡੇ ਕੰਮ ਨੂੰ ਤੇ ਲੋਕਾਂ ਨੂੰ ਸਾਡਾ ਕੰਮ ਪਸੰਦ ਵੀ ਆ ਰਿਹਾ। ਹੋਪਫੁਲੀ ਤੁਹਾਡੀ ਵੀਡੀਓ ਦੇ ਜ਼ਰੀਏ ਰਾਹੀਂ ਕੁਝ ਹੋਰ ਲੋਕ ਆਣ, ਜੋ ਹੈਲਥ ਕੌਨਸ਼ੀਅਸ ਕਸਟਮਰ ਆ। ਅਸੀਂ ਉਹੀ ਲੋਕ ਟਾਰਗੇਟ ਕੀਤੇ ਆ ਜਿਹੜੇ ਆਪਣੀ ਹੈਲਥ ਪ੍ਰਤੀ ਕਾਫੀ ਅਵੇਅਰ ਹੈ ਤੇ ਆਪਣਾ ਜੋ ਅਗਰ ਚਾਹੁੰਦੇ ਆ ਕਿ ਅਸੀਂ ਜੂਸ ਪੀਣਾ, ਤਾਂ ਉਹਨਾਂ ਨੂੰ ਐਕਚੁਅਲ 'ਚ ਜੂਸ ਹੀ ਮਿਲੇ, ਉਹਨਾਂ ਨੂੰ ਕੁਝ ਹੋਰ ਇਦਾਂ ਦੀ ਚੀਜ਼ ਨਾ ਪੀਣ ਨੂੰ ਮਿਲੇ ਕਿ ਉਹ ਜੂਸ ਪੀਣ ਗਏ, ਉਹਨਾਂ ਨੂੰ ਇੱਕ ਆਰਟੀਫਿਸ਼ੀਅਲ ਫਲੇਵਰਸ ਮਿਕਸ ਕਰਕੇ ਕੁਝ ਨਾ ਕੁਝ, ਬਹੁਤ ਸਾਰੀ ਬਰਫ਼ ਜਿਹੜੀ ਕਿ ਪਤਾ ਨਹੀਂ ਕਿੱਦਾਂ ਦੀਆਂ ਸਿੱਲੀਆਂ ਦੀ ਬਣੀ ਹੁੰਦੀ ਹੈ, ਕਿੱਦਾਂ ਦੀ ਨਹੀਂ, ਉਹਨਾਂ ਤੋਂ ਬਚਾਉਣ ਲਈ ਅਸੀਂ ਗੰਨੇ ਨੂੰ ਹੀ ਡੀਫਰੀਜ਼ ਫਰੋਜ਼ਨ ਕਰਕੇ ਗੰਨੇ ਨੂੰ ਹੀ ਠੰਡਾ ਕਰ ਰਹੇ ਹਾਂ ਤੇ ਉਹਦੇ ਵਿੱਚ ਇੱਕ ਨੈਚੁਰਲ ਫਰੂਟਸ ਨੂੰ ਮਿਕਸ ਕਰਕੇ ਤੇ ਇੱਕ ਫਲੇਵਰਸ ਇੰਟਰੋਡਿਊਸ ਕਰ ਰਹੇ ਹਾਂ। ਪਲੀਜ਼ ਤੁਸੀਂ ਇੱਥੇ ਪਹੁੰਚੋ, ਦੇਖੋ, ਟੇਸਟ ਕਰੋ ਕਿੱਦਾਂ ਤੁਹਾਨੂੰ ਲੱਗਿਆ ਤੇ ਫਿਰ ਆਪਣੇ ਆਪਣੇ ਰਿਵਿਊਜ਼ ਦਿਓ। Thank you.
ਆਪਾਂ ਭਰਾ ਨੂੰ ਸਾਰਾ ਕੁਝ ਪੁੱਛ ਲਿਆ, ਉਹਨੇ ਸਾਰਾ ਕੁਝ ਦੱਸਿਆ ਤੇ ਆਪਾਂ ਤੁਹਾਨੂੰ ਇੱਕ ਵਾਰ ਦੁਬਾਰੇ ਦਿਖਾ ਦਿੰਨੇ ਆ ਵੀ ਕਿੱਦਾਂ ਕਿੱਦਾਂ ਆ। ਸਫਾਈ ਦਾ ਇੰਨਾ ਕੁ ਪ੍ਰਬੰਧ ਆ, ਛੱਡ ਦਿਓ ਗੱਲਾਂ। ਜਿੱਦਾਂ ਬਾਹਰ ਬੈਠਣ ਨੂੰ ਲੋਕੇਸ਼ਨ ਬਹੁਤ ਵਧੀਆ, ਠੀਕ ਆ ਜੀ। ਤੇ ਅੰਦਰ ਫੁੱਲ ਏਸੀ ਆ, ਉਰੇ ਵੀ ਤੁਸੀਂ ਬਹਿ ਕੇ ਆਪਦਾ ਇੰਜੋਏ ਕਰ ਸਕਦੇ ਹੋ। ਤੇ ਜਿੱਦਾਂ ਮਿੱਠੇ ਦਾ ਕੰਮ ਆ, ਮੱਖੀਆਂ ਮੁੱਖੀਆਂ ਬਹੁਤ ਆਉਂਦੀਆਂ ਨੇ, ਠੀਕ ਆ ਜੀ। ਤੇ ਪ੍ਰੋਪਰ ਸਾਰਾ ਜਾਲੀ ਲਾ ਕੇ ਬੰਦ ਕਰਿਆ ਹੋਇਆ। ਇਹਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ, ਐਨ ਪੂਰੀ ਸਫਾਈ ਦਾ ਪੂਰਾ ਧਿਆਨ ਆ, ਕੋਈ ਕੁਆਲਿਟੀ ਕੰਪਰੋਮਾਈਜ਼ ਨਹੀਂ, ਹਰੇਕ ਚੀਜ਼ ਮਤਲਬ ਨਹੀਂ ਬਰਫ਼ ਪਾ ਕੇ ਉਹ ਕਰਦੇ ਨੇ। ਇਹ ਸਾਰਾ ਕੁਝ ਫਰਿੱਜ ਵਿੱਚ ਠੰਡਾ ਕਰਕੇ ਸਾਰਾ ਫਰੂਟ ਫਿਰ ਜੂਸ ਬਣਾਉਂਦੇ ਨੇ। ਤੇ ਜੋ ਮੱਖੀ ਮੱਛਰ ਇੰਨਾ ਕੁ ਹੈਰਾਨ ਕਰਦਾ, ਮਿੱਠੇ ਤੇ ਬਹੁਤ ਆਉਂਦਾ ਹੈ, ਇਸ ਲਈ ਇਹਨਾਂ ਨੇ ਸਾਰਾ ਕਵਰ ਕਰਕੇ ਰੱਖਿਆ ਹੋਇਆ ਵੀ ਮੱਖੀ ਮੱਛਰ, ਕੁਆਲਿਟੀ 'ਚ ਕੋਈ ਕੰਪਰੋਮਾਈਜ਼ ਨਾ ਹੋਵੇ ਤੇ ਕੋਈ ਵੀ ਕਸਟਮਰ ਦਾ ਉਲਾਂਭਾ ਨਾ ਆਵੇ। ਪ੍ਰੋਪਰ ਐਨ ਅੰਦਰ ਕੈਬਨ ਦੇ ਵਿੱਚ ਤਿਆਰ ਹੋ ਕੇ ਸਿਰਫ ਉਰੇ ਤੁਸੀਂ ਆਪਦਾ ਲੈ ਸਕਦੇ ਹੋ। ਸਾਰੇ ਫਲੇਵਰ ਨੇ, ਠੀਕ ਆ ਜੀ, A to Z। Totally fruit ਜਿੰਨਾ ਇਹ ਵਰਤਦੇ ਨੇ, ਸਾਰਾ ਠੰਡਾ ਕਰਕੇ ਫਰਿੱਜ ਦੇ ਵਿੱਚ ਫਿਰ ਵਰਤਦੇ ਨੇ। ਅੰਦਰ ਇੱਕ ਹੋਰ ਫਰਿੱਜ ਲੱਗੀ ਵੀ ਆ, ਸਪੈਸ਼ਲ ਇਹ ਗੰਨੇ ਲਈ ਆ, ਠੀਕ ਆ ਜੀ। ਟੋਟਲੀ ਗੰਨਾ ਫਰੀਜ਼ ਹੋ ਕੇ ਐਨ ਠੰਡਾ ਹੋ ਕੇ ਫਿਰ ਵਰਤਦੇ ਨੇ, ਕਿਉਂਕਿ ਨਹੀਂ ਆਪਾਂ ਦੇਖਿਆ ਵੀ ਗੰਨਾ ਉੱਦਾਂ ਹੀ ਹੁੰਦਾ ਏ, ਉਹਨੂੰ ਠੰਡਾ ਕਰਨ ਲਈ ਬਰਫ਼ ਯੂਜ਼ ਕਰਦੇ ਨੇ ਤੇ ਬਰਫ਼ ਨਾਲ ਟੇਸਟ ਦਾ ਬਹੁਤ ਫਰਕ ਪੈਂਦਾ।
ਤੁਹਾਨੂੰ ਦਿਖਾਉਂਦੇ ਆ। ਇਹਨਾਂ ਦਾ ਇੱਕ ਇਹ ਆ ਵੀ ਸਿਰਫ ਗੰਨਾ ਇੱਕ ਵਾਰ ਹੀ ਪਾਉਣਾ ਹੈ, ਜੋ ਜੂਸ ਆ ਗਿਆ ਆ ਗਿਆ। ਨਹੀਂ ਕਈ ਕੀ ਕਰਦੇ ਨੇ, ਦੁਬਾਰੇ ਦੁਬਾਰੇ ਪਾ ਪਾ ਕੇ ਉਹਦਾ ਕਲਰ ਸਾਰਾ ਖਤਮ ਹੋ ਜਾਂਦਾ। ਬਟ ਇਹ ਸਿਰਫ ਇੱਕ ਵਾਰ ਇਹਨਾਂ ਯੂਜ਼ ਕਰਨਾ, ਉਸ ਤੋਂ ਬਾਅਦ ਗੰਨਾ ਯੂਜ਼ ਨਹੀਂ ਕਰਨਾ। ਨਹੀਂ ਆਪਾਂ ਦੇਖਦੇ ਹਾਂ ਕਾਫੀ ਰੇਹੜੀਆਂ ਦੇ ਉੱਤੇ ਕੀ ਚੱਕਰ ਆ ਵੀ ਇੱਕੋ ਵਾਰ ਕਮ ਸੇ ਕਮ ਚਾਰ ਪੰਜ ਵਾਰ ਉਹ ਗੰਨੇ ਨੂੰ ਕੱਢਦੇ ਨੇ, ਉਹਦੇ ਨਾਲ ਕਲਰ ਦਾ ਬਹੁਤ ਫਰਕ ਪੈਂਦਾ ਤੇ ਟੇਸਟ ਦਾ ਬਹੁਤ ਫਰਕ ਪੈਂਦਾ। ਠੀਕ ਆ ਜੀ। ਟੋਟਲੀ ਗੰਨਾ ਜਾਂ ਕੋਈ ਵੀ ਫਰੂਟ ਇਹਨਾਂ ਨੇ ਠੰਡਾ ਕਰਕੇ ਫਰਿੱਜ ਦੇ ਵਿੱਚ ਫੇਰ ਤੁਹਾਨੂੰ ਜੂਸ ਬਣਾ ਕੇ ਦੇਣਾ। ਕੁਆਲਿਟੀ ਨੰਬਰ 1 ਆ। ਤੇ ਇਹ ਐਡਰੈਸ ਵੀਰੇ ਤੁਹਾਨੂੰ ਆਪਾਂ ਪਹਿਲਾਂ ਵੀ ਦੱਸਿਆ, ਠੀਕ ਆ ਜੀ। ਇਹ ਚੰਡੀਗੜ੍ਹ ਰੋਡ ਆ ਜੀ। ਇੱਧਰ ਜੋਤੀ ਸਰੂਪ ਗੁਰਦੁਆਰਾ ਸਾਹਿਬ ਆ, ਜੋਤੀ ਸਰੂਪ ਗੁਰਦੁਆਰਾ ਸਾਹਿਬ ਸਾਹਮਣੇ ਆ ਗਿਆ ਜੀ। ਤੇ ਇੱਧਰੋਂ ਆ ਕੇ ਤੁਸੀਂ ਚੌਂਕ ਜੀ, ਇਹ ਜਿਹੜਾ ਚੌਂਕ ਆ ਇਹ ਪਰਲੇ ਪਾਸੇ ਨੂੰ ਤਾਂ ਜਾਂਦਾ ਫਤਿਹਗੜ੍ਹ ਸਾਹਿਬ ਨੂੰ ਰਸਤਾ, ਤੇ ਇੱਧਰ ਨੂੰ ਜਾਂਦਾ ਇਹ ਚੰਡੀਗੜ੍ਹ ਨੂੰ ਰਸਤਾ। ਤੇ ਜਦੋਂ ਤੁਸੀਂ ਜੋਤੀ ਸਰੂਪ ਗੁਰਦੁਆਰਾ ਲੰਘਿਆ ਅੱਗੇ ਆ ਕੇ, ਠੀਕ ਆ ਜੀ, ਤੁਹਾਨੂੰ ਜੱਟ ਇਨ ਹੱਟ ਤੇ IT care, IT care 'ਚ ਵੀ ਇਹਨਾਂ ਦਾ ਸ਼ਾਪ ਆ, ਉੱਥੇ ਤੁਸੀਂ ਮੋਬਾਈਲ ਮੂਲ ਸਾਰਾ ਕੁਝ ਆਪਣੇ, ਸੌਰੀ, ਲੈਪਟਾਪ ਲੈ ਸਕਦੇ ਹੋ। ਜੇ ਤੁਸੀਂ ਇੱਧਰੋਂ ਆ ਰਹੇ ਹੋ ਤਾਂ ਤੁਹਾਨੂੰ ਉਰੋਂ ਘੁੰਮ ਕੇ ਆਉਣਾ ਪੈਣਾ। ਤੇ ਇੱਕ ਵਾਰ ਜ਼ਰੂਰ ਟੇਸਟ ਕਰਿਓ, ਠੀਕ ਆ ਜੀ। ਸਾਰਾ ਆਰਗੈਨਿਕ ਆ, ਕੋਈ ਇਹਨਾਂ ਕੋਲ ਇਹ ਨਹੀਂ ਵੀ ਰੇਹਾਂ ਸਪਰੇਅ ਵਾਲਾ, ਤੇ ਸ਼ੱਕਰ ਘਰੇ ਤਿਆਰ ਕਰ ਰਹੇ ਨੇ, ਉਹ ਵੀ ਫੁੱਲ ਆਰਗੈਨਿਕ ਆ। ਹਾਂਜੀ ਬਾਬਿਓ, ਤੁਸੀਂ ਸਾਰੀ ਵੀਡੀਓ ਦੇਖੀ ਹੋਆ ਜੀ, ਤੇ ਭਰਾ ਨੇ ਸਾਰਾ ਕੁਝ ਦੱਸਿਆ ਵੀ ਕਿੱਦਾਂ ਉਹਨਾਂ ਨੂੰ ਆਈਡੀਆ ਆਇਆ ਇਹ ਸ਼ਾਪ ਕਰਨ ਦਾ, ਵੀ ਕਿੱਦਾਂ ਆਪਾਂ ਆਪਦੀ ਚੀਜ਼ ਦਾ ਵਧੀਆ ਰੇਟ ਲੈ ਸਕਦੇ ਆ, ਜੋ ਜੋ ਚੀਜ਼ਾਂ ਆਪਾਂ ਖੇਤਾਂ ਦੇ ਵਿੱਚ ਲਾਉਂਦੇ ਆ, ਕਿਉਂਕਿ ਸਰਕਾਰਾਂ ਫਸਲਾਂ ਦੀ ਪੂਰੀ ਕੀਮਤ ਨਹੀਂ ਦਿੰਦੀ। ਤੇ ਜੇ ਆਪਾਂ ਨੇ ਕਾਮਯਾਬ ਹੋਣਾ ਭਰਾਵੋ, ਜ਼ਿਮੀਂਦਾਰ ਨੇ, ਤਾਂ ਤੁਹਾਨੂੰ ਆਪਣੀ ਚੀਜ਼ ਦਾ ਆਪ ਸੇਲ ਕਰਨੀ ਸਿੱਖੋ, ਠੀਕ ਆ ਜੀ। ਉਹਦੇ ਲਈ ਕੋਈ ਤੁਸੀਂ ਆਈਡੀਆ ਦਿਮਾਗ 'ਚ ਲਿਆਓ ਵੀ ਆਪਾਂ ਜੋ ਫਸਲ ਬੀਜਦੇ ਆ ਉਹਦੇ ਨਾਲ ਆਪਾਂ ਆਹ ਚੀਜ਼ ਕਰ ਸਕਦੇ ਆ। ਤੇ ਜਿਵੇਂ ਭਰਾ ਨੇ ਹੁਣ ਇਹਨਾਂ ਨੇ ਜੂਸ ਦਾ ਕੰਮ ਸ਼ੁਰੂ ਕੀਤਾ, ਠੀਕ ਆ ਜੀ, ਇਹਨਾਂ ਦਾ ਘਰ ਦਾ ਗੰਨਾ ਹੈ ਪੂਰਾ ਆਰਗੈਨਿਕ, ਠੀਕ ਆ ਜੀ। ਬਾਕੀ ਫਰੂਟ ਇਹ ਕੁਛ ਇਹ ਬਾਜ਼ਾਰ ਚੋਂ ਲੈਂਦੇ ਨੇ, ਬਾਕੀ ਕਾਫੀ ਚੀਜ਼ਾਂ ਇਹਨਾਂ ਦੇ ਘਰ ਲਾਈਆਂ ਵੀਆਂ ਨੇ, ਠੀਕ ਆ ਜੀ। ਤੇ ਇਹ ਭਰਾ ਦਾ ਪਿੰਡ ਆਪਣੇ ਵਾਲਾ ਪਿੰਡ, ਉਹੀ ਇਹ ਭਰਾ ਦਾ ਪਿੰਡ ਆ, ਠੀਕ ਆ ਜੀ। ਤੇ ਆਪਣੀ 101% ਗਾਰੰਟੀ ਆ ਕੁਆਲਿਟੀ ਦੀ ਤੇ ਟੇਸਟ ਦੀ। ਤੇ ਇੱਕ ਸਭ ਤੋਂ ਵਧੀਆ ਚੀਜ਼ ਇਹਨਾਂ ਦੀ ਮੈਨੂੰ ਕਿਹੜੀ ਲੱਗੀ ਵੀ ਇਹ ਸਾਰਾ ਫਰੂਟ ਠੰਡਾ ਕਰਕੇ ਵਰਤਦੇ ਨੇ। ਗੰਨਾ ਹੈ ਜਿਵੇਂ, ਠੀਕ ਆ, ਬਾਕੀ ਫਰੂਟ ਫਲੇਵਰ ਵਾਲੇ ਨੇ, ਸਾਰੇ ਠੰਡਾ ਕਰਕੇ ਵਰਤਦੇ ਨੇ। ਇਹ ਨਹੀਂ ਵੀ ਬਰਫ਼ ਯੂਜ਼ ਕਰਨੀ ਆ। ਬਰਫ਼ ਯੂਜ਼ ਕਰਨ ਦਾ ਨੁਕਸਾਨ ਕੀ ਆ ਵੀ ਟੇਸਟ ਬਦਲ ਜਾਂਦਾ, ਟੇਸਟ ਜੋ ਓਰੀਜਨਲ ਟੇਸਟ ਆ ਉਹ ਚੀਜ਼ ਨਹੀਂ ਰਹਿੰਦੀ। ਇਸ ਕਰਕੇ ਇਹ ਸਾਰਾ ਫਰੂਟ ਠੰਡਾ ਕਰਕੇ ਵਰਤਦੇ ਨੇ ਵੀ ਤੁਹਾਨੂੰ ਜੋ ਓਰੀਜਨਲ ਟੇਸਟ ਆ ਚੀਜ਼ ਦਾ, ਉਹ ਤੁਹਾਨੂੰ ਟੇਸਟ ਫੀਲ ਹੋਵੇ। ਤੇ ਇੰਨੀ ਕੁ ਆਪਣੀ ਗਾਰੰਟੀ ਆ ਵੀ ਤੁਸੀਂ ਇੱਕ ਵਾਰ ਉਰੇ ਆਓ, ਵਿਜ਼ਿਟ ਕਰੋ, ਇੱਕ ਵਾਰ ਆ ਗਏ ਤੁਸੀਂ ਅਗਲੀ ਵਾਰ ਖੁਦ ਆਏਂਗੇ, ਗਾਰੰਟੀ ਆ ਮੇਰੀ ਜੀ। ਤੇ ਇਹ ਜਿੱਦਾਂ ਆਪਾਂ ਸਰਹਿੰਦ ਤੋਂ ਆਉਂਦੇ ਆ, ਜੋਤੀ ਸਰੂਪ ਗੁਰਦੁਆਰਾ ਸਾਹਿਬ ਆ ਜਿਹੜਾ ਜੀ ਚੰਡੀਗੜ੍ਹ ਰੋਡ ਆ, ਉਹ ਤੋਂ ਪਹਿਲਾਂ ਹੀ ਆ ਬੋਰਡ ਲੱਗਿਆ ਵਾ ਹੱਟ ਇਨ ਜੱਟ, ਜੱਟ ਇਨ ਹੱਟ, ਸੌਰੀ, ਠੀਕ ਹੈ ਜੀ। ਤੇ ਆਪਾਂ ਨੂੰ ਸਾਰੇ ਜ਼ਿਮੀਂਦਾਰਾਂ ਨੂੰ ਕੁਰਸੀਆਂ ਤੇ ਬਹਿ ਕੇ ਆਪ ਸਭ ਕੁਝ ਸੇਲ ਕਰਨਾ ਸਿੱਖੋ, ਜੇ ਤੁਸੀਂ ਭਰਾਵੋ ਕਾਮਯਾਬ ਹੋਣਾ। ਤੇ ਜਰੂਰ ਇੱਕ ਵਾਰ ਵਿਜ਼ਿਟ ਕਰਿਓ, ਠੀਕ ਆ ਜੀ। ਤੇ ਹਰੇਕ ਚੀਜ਼ ਦਾ ਤੁਸੀਂ ਆਪ ਦੇਖੇਂਗੇ ਹੋ ਮਤਲਬ ਸਫਾਈ ਇੰਨੀ ਆ, ਠੀਕ ਆ ਜੀ। ਤੇ ਸਫਾਈ ਦੇ ਲਈ ਉਹ ਸਾਰੀ ਮਤਲਬ ਅਗਲਾ ਦੇਖਦਾ ਵੀ ਇਹ ਸਫਾਈ ਆ ਤਾਂ ਟੇਸਟ ਆ। ਨਹੀਂ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ, ਸਫਾਈ ਕੋਈ ਚੀਜ਼ ਦੀ ਨਹੀਂ ਆਉਂਦੀ, ਉਹਦੇ ਵਿੱਚ ਕੁਛ ਹੁੰਦਾ, ਆਪਾਂ ਪੀਂਦੇ ਕੁਛ ਆ। ਇਸ ਲਈ ਭਰਾਵੋ ਵਧੀਆ ਚੀਜ਼ ਖਾਓ, ਵਧੀਆ ਚੀਜ਼ ਪੀਵੋ। ਤੇ ਇਹਨਾਂ ਕੋਲ ਸ਼ੱਕਰ ਆ ਜੀ, ਸ਼ੱਕਰ ਇਹਨਾਂ ਦੇ ਘਰ ਦੇ ਗੰਨੇ ਦੀ ਤਿਆਰ ਹੋਈ ਵੀ ਫੁੱਲ ਆਰਗੈਨਿਕ, ਤੁਸੀਂ ਉਹ ਲੈ ਆ ਸਕਦੇ ਹੋ ਇਹਨਾਂ ਤੋਂ। ਆਉਣ ਵਾਲੇ ਟਾਈਮ 'ਚ ਬਹੁਤ ਚੀਜ਼ਾਂ ਇਹ ਐਡ ਕਰ ਰਹੇ ਨੇ, ਠੀਕ ਆ ਜੀ। ਤੇ ਤੁਸੀਂ ਬਾਜ਼ਾਰੂ ਸ਼ੱਕਰ ਦਾ ਟੇਸਟ ਦੇਖ ਲਿਓ ਤੇ ਇਹਨਾਂ ਦੀ ਸ਼ੱਕਰ ਦਾ ਟੇਸਟ ਦੇਖ ਲਿਓ, ਗਰੰਟੀ ਆ ਤੁਹਾਨੂੰ ਆਪ ਫੀਲ ਹੋਊਗਾ। ਤੇ ਪੂਰੀ ਵੀਡੀਓ ਦੇਖਣ ਲਈ ਧੰਨਵਾਦ ਮੇਰੇ ਭਰਾਵੋ। ਬੇਨਤੀ ਆ ਤੁਹਾਨੂੰ ਇੱਕ ਵਾਰ ਜ਼ਰੂਰ ਆਇਓ ਤੇ ਵਿਜ਼ਿਟ ਕਰਿਓ, ਉਸ ਤੋਂ ਬਾਅਦ ਤੁਹਾਡੀ ਮਰਜ਼ੀ ਆ, ਜਿਵੇਂ ਤੁਹਾਨੂੰ ਲੱਗੂਗਾ ਤੁਸੀਂ ਉਦਾਂ ਕਰ ਲਿਓ, ਪਰ ਇੰਨੀ ਕੁ ਮੇਰੀ ਗਾਰੰਟੀ ਆ ਵੀ ਉਸ ਤੋਂ ਬਾਅਦ ਤੁਸੀਂ ਆਪ ਆਏਂਗੇ ਹੋ, ਠੀਕ ਆ ਜੀ। ਪੂਰੀ ਵੀਡੀਓ ਦੇਖਣ ਲਈ ਧੰਨਵਾਦ ਜੀ, ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਵਿੱਚ। ਤੇ ਜਿਹੜੇ ਭਰਾ ਨਵੇਂ ਨੇ ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਬਸ ਆਹ ਘੰਟੀ ਜੀ ਮਾਰ ਦਿਓ। ਉਹਦੇ ਨਾਲ ਸਾਨੂੰ ਕੀ ਹੁੰਦਾ ਭਰਾਵੋ, ਤੁਸੀਂ ਸਾਡੇ ਨਾਲ ਜੁੜਦੇ ਹੋ, ਤੁਹਾਨੂੰ ਅਸੀਂ ਨਵੀਂ ਤੋਂ ਨਵੀਂ ਚੀਜ਼ ਦਿਖਾਵਾਂਗੇ, ਤਾਂ ਸਾਡੀ ਜ਼ਿੰਮੇਵਾਰੀ ਵੀ ਬਣਦੀ ਆ ਵੀ ਆਪਾਂ ਜੋ ਆਪਣੇ ਨਾਲ ਜੁੜੇ ਹੋਏ ਨੇ ਭਰਾ ਭੈਣ, ਠੀਕ ਆ, ਸਾਰੇ ਜਾਣੇ, ਉਹਨਾਂ ਨੂੰ ਆਪਾਂ ਵਧੀਆ ਚੀਜ਼ਾਂ ਦਿਖਾਈਏ ਤੇ ਆਪਾਂ ਵਧੀਆ ਵਧੀਆ ਚੀਜ਼ਾਂ ਤੁਹਾਨੂੰ ਅੱਗੇ ਲੈ ਦਿਖਾਵਾਂਗੇ। ਜਿਹਦਾ ਸਬਸਕ੍ਰਾਈਬ ਕਰਿਆ ਪਿਆ ਬਹੁਤ ਬਹੁਤ ਧੰਨਵਾਦ ਜੀ, ਤੇ ਜਿਹਦਾ ਨਹੀਂ ਕਰਿਆ ਹੋਇਆ ਭਰਾ ਬਣ ਕੇ ਜਰੂਰ ਕਰ ਲਿਓ। ਤੇ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਵਿੱਚ। ਜੇ ਤੁਹਾਨੂੰ ਵੀਡੀਓ ਸਾਡੀ ਵਧੀਆ ਲੱਗੀ ਤਾਂ ਲਾਈਕ ਕਰ ਦਿਓ ਤੇ ਕਿਸੇ ਆਪਣੇ ਭਰਾ ਨੂੰ ਸ਼ੇਅਰ ਕਰ ਦਿਓ। ਉਹਦੇ ਨਾਲ ਕੀ ਆ, ਉਹ ਵੀ ਭਰਾ ਆ ਕੇ ਟੇਸਟ ਦੇਖ ਜੂਗਾ, ਕੋਈ ਵਧੀਆ ਚੀਜ਼ ਪੀ ਲੂਗਾ, ਠੀਕ ਆ ਜੀ। ਤੇ ਜਰੂਰ ਭਰਾਵੋ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਸਾਰਾ ਸਿਸਟਮ ਕਿੱਦਾਂ ਲੱਗਿਆ, ਭਰਾ ਦਾ ਜੋ ਵੀ ਆਈਡੀਆ ਸੀ ਵਧੀਆ ਲੱਗਿਆ। Thank you so much, ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਵਿੱਚ ਜੀ।